ਇਹ ਇਹਨਾਂ ਦੀ ਕਰਤੂਤਾਂ ਦੇਖ ਲਓ ਇਹਨਾਂ ਦਾ ਮੁੱਖ ਮੰਤਰੀ ਦਾ ਰਵਈਆ ਤੁਸੀਂ ਦੇਖ ਹੀ ਲਿਆ ਵਾ ਪੁੰਜੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕੀਤਾ ਜਦੋਂ ਫੋਟੋ ਆਪਰੇਸ਼ਨ ਹੋ ਗਿਆ ਤੇ ਨਾਲ ਹੀ ਰੋਟੀ ਚੱਕ ਕੇ ਇਹਨਾਂ ਦੇ ਗਨਮੈਨ ਜਿਹੜੇ ਭੱਜ ਗਏ ਜਿਹੜਾ ਇਹਨੇ ਉਹ ਕੀਤਾ ਰੋਣ ਦਾ ਡਰਾਮਾ ਕੀਤਾ ਅੱਖਾਂ 'ਚ ਹੰਝੂ ਕੱਢੇ ਉਹ ਇੱਕ ਸਕ੍ਰਿਪਟਡ ਡਰਾਮਾ ਸੀਗਾ ਬਾਅਦ ਪਤਾ ਲੱਗ ਗਿਆ ਲੋਕਾਂ ਨੇ ਕੱਢ ਲਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਔਰਤ ਆਮ ਆਦਮੀ ਪਾਰਟੀ ਦੀ ਵਰਕਰ ਸੀ ਔਰ ਬੜੀ ਤਿਆਰੀ ਖਿੱਚ ਕੇ ਆਈ ਸੀ ਸੋਨਾ ਵੀ ਪਾਇਆ ਸੀ ਗਲ 'ਚ ਪਿੱਛੇ ਕਲਿੱਪ ਵੀ ਲਾਇਆ ਸੀ ਕੋਈ ਉਹਨੂੰ ਹੜਪੀੜਿਤ ਕੋਈ ਮੰਨਦਾ ਨਹੀਂ ਸੀ ਨਾ ਪਹਿਲੇ ਦੇ ਨਹੀਂ ਗੱਲ ਰੌਲਾ ਪੈਣ ਲੱਗ ਗਿਆ ਅਲਟੀਮੇਟਲੀ ਲੋਕਾਂ ਨੇ ਉਹਦੇ ਗੱਲ ਵਿੱਚ ਪਾਇਆ ਜਿਹੜਾ ਬੋਕਰ ਦਾ ਪਟਾ ਹੈ ਉਹਦੇ ਸਮੇਤ ਸਾਰਾ ਕੁਝ ਦਿਖਾ ਦਿੱਤਾ ਪਿਛਲੇ ਦਿਨਾਂ ਵਿੱਚ ਇਹਨਾਂ ਦੀ ਜਿਹੜੀ ਇੰਦਰਜੀਤ ਕੌਰ ਮਾਨ ਆ ਨਕੌਦਰ ਦੀ ਐਮਐਲਏ ਉਹਨੇ ਕਿਵੇਂ ਜਿਹੜੇ ਕਿਸਾਨ ਸੀਗੇ ਉਹਨੂੰ ਕਹਿੰਦੇ ਤੁਸੀਂ ਇੱਥੇ ਬਾਣੇ ਪਾ ਨਾ ਤੁਸੀਂ ਕਿਸਾਨਾਂ ਆਗੂਆਂ ਦੀ ਸ਼ਕਲ ਵਿੱਚ ਦલાਲ ਹੋ ਮਤਲਬ ਹੁਣ ਜਿਹੜੇ ਵਿਚਾਰੇ ਲੜਦੇ ਨੇ ਲੋਕਾਂ ਵਾਸਤੇ ਉਹ ਦલાਲ ਬਣ ਗਏ ਨੇ ਤੇ ਆ ਜਿਹੜੇ ਬੋਕਰ ਪਾਰਟੀ ਦੇ ਐਮਐਲਏ ਜਿਹੜੇ ਹੰਕਾਰੇ ਹੋਏ ਨੇ ਹੈਂਕੜ ਵਿੱਚ ਨੇ ਉਹ ਜਿਹੜੇ ਨੇ ਉਹ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਚੀਡਾਂ ਕਰਦੇ ਨੇ ਆ ਇਹਨਾਂ ਦਾ ਰਵਈਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਸੇ ਤਰ੍ਹਾਂ ਦੀ ਸਮਾਨ ਜੋ ਹੜਪੀੜਤਾ ਨੂੰ ਪਹੁੰਚਣਾ ਚਾਹੀਦਾ ਸਰਕਾਰ ਵੱਲੋਂ ਤੁਰੰਤ ਜਿੱਥੇ ਬੰਨ ਟੁੱਟੇ ਉੱਥੇ ਜੀ ਸੀ ਬੀਆਂ ਤੇ ਮਸ਼ੀਨਰੀ ਲੈ ਕੇ ਇਮੀਡੀਏਟਲੀ ਬੰਨ ਰਿਪੇਅਰ ਕਰਨੇ ਚਾਹੀਦੇ ਸੋ ਉਹ ਤਾਂ ਕਿਸੇ ਨੇ ਕੀਤਾ ਹੀ ਨਹੀਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਕੱਲ ਰਾਤ 12 ਵਜੇ ਬੋਕਰ ਪਾਰਟੀ ਫੁਲੱਥ ਦਾ ਇੱਥੇ ਜਿਹੜਾ ਖੋਤੀ ਕੋ ਇਨਚਾਰਜ ਬਣਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਦੀ ਪੰਚ ਵੀ ਨਹੀਂ ਇਲੈਕਟ ਹੋਇਆ ਉਹਨਾਂ ਦੇ ਬਦਮਾਸ਼ਾਂ ਨੇ ਚਿੰਦੀ ਚੋਰਾ ਨੂੰ ਇੱਕ ਅੱਗੇ ਚਿੰਦੀ ਚੋਰ ਰੱਖਿਆ ਉਹਨੇ ਉਹਨਾਂ ਨੇ ਰਾਤ ਜਾ ਕੇ ਜਿੱਥੇ ਕਿਸਾਨ ਸੰਘਰਸ਼ ਕਮੇਟੀ ਜਾਂ ਜਿਹੜੇ ਕਿਸਾਨਾਂ ਨੇ ਮੰਡ ਵਿੱਚ ਸਮਾਨ ਦੇਣਾ ਹੁੰਦਾ ਨਾ ਜੇ ਇਕੱਠਾ ਕਰਕੇ ਇੱਕ ਜਗ੍ਹਾ ਤੇ ਰੱਖਦੇ ਕਿਉਂਕਿ ਮੰਡ ਦੇ ਉੱਤੇ ਤੁਸੀਂ ਬੰਦੇ ਦਾ ਸਮਾਨ ਰੱਖਿਆ ਨਹੀਂ ਜਾ ਸਕਦਾ। ਉਹਨਾਂ ਨੇ ਇੱਕ ਨਡਾਲੇ ਵਿੱਚ ਇੱਕ ਸ਼ੈਲਰ ਦੇ ਮਾਲਕ ਨੇ ਉਹ ਸਾਡੇ ਸਤਕਾਰਯੋਗ ਨੇ ਦਿਆਲ ਚੰਦ ਜੀ ਪੁਰਾਣੇ ਆਦਮੀ ਨੇ ਇਸ ਇਲਾਕੇ ਦੇ ਉਹਨਾਂ ਨੇ ਉਹਨਾਂ ਦੇ ਸ਼ੈਲਰ ਵਿੱਚ ਸਾਰਾ ਸਮਾਨ ਜਿਹੜਾ ਸੀ ਫਲੱਡ ਅਫੈਕਟਿਡ ਜਿਹੜਾ ਰਿਲੀਫ ਮਟੀਰੀਅਲ ਸੀਗਾ ਜਿਹੜੀ ਸਹਿਤਾ ਆਉਂਦੀ ਆ ਸਾਰੇ ਹਲਕੇ ਚੋਂ ਵੀ ਆਉਂਦੀ ਆ ਪੰਜਾਬ ਚੋਂ ਵੀ ਆਉਂਦੀ ਆ ਉਹ ਸਾਰਾ ਸਮਾਨ ਇੱਕ ਸ਼ੈਲਰ ਵਿੱਚ ਇਕੱਠਾ ਕੀਤਾ ਹੋਇਆ ਸੀਗਾ। ਔਰ ਉਸ ਸ਼ੈਲਰ ਇਹਨਾਂ ਨੂੰ ਤਕਲੀਫ ਹੋਈ ਸੀ ਬੋਕਰ ਪਾਰਟੀ ਨੂੰ ਕਿ ਇਹ ਜਿਹੜੇ ਨੇ ਇਹ ਕਿਸਾਨ ਜਿਹੜੇ ਆਗੂ ਨੇ ਇਹ ਕਿਉਂ ਵੰਡ ਰਹੇ ਨੇ ਸਮਗਰੀ ਆਪ ਤਾਂ ਸਰਕਾਰ ਨੇ ਇੱਥੇ ਹਲਕਾ ਪੁਲਾਤ ਵਿੱਚ ਜਾਂ ਸਾਰੇ ਪੰਜਾਬ ਵਿੱਚ ਦਿੱਤਾ ਹੀ ਕੁਝ ਨਹੀਂਗਾ ਬਿਲਕੁਲ ਹੜਾਂ ਦੇ ਵਿੱਚ ਫੇਲ ਹੋ ਗਈ ਸਰਕਾਰ ਲੇਕਿਨ ਜਿਹੜਾ ਕਿਸਾਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ ਸਾਡੇ 20 ਮੈਂਬਰ ਕਮੇਟੀ ਬਣੀ ਆ ਸਾਡੇ ਹਲਕੇ ਦੀ ਉਹਨਾਂ ਨੇ ਜਿਹੜਾ ਗੋਡਾਊਨ ਬਣਾਇਆ ਸੀ ਨਡਾਲੇ ਸ਼ੈਲਰ ਵਿੱਚ ਰਾਤ 12 ਵਜੇ ਪੁਲਿਸ ਆਈ ਤਹਿਸੀਲਦਾਰ ਆਇਆ ਭਲੱਤ ਦਾ ਡੀਐਸਪੀ ਆਇਆ ਨਾਲ ਉਹ ਚਿੰਦੀ ਚੋਰ दारू ਪੀਤੀ ਸ਼ਰਾਬ ਪੀਤੀ ਹੋਈ ਉਹਨਾਂ ਨੇ ਆਣ ਕੇ ਉਸ ਗੋਦਾਮ ਨੂੰ ਤਾਲਾ ਲਾ ਦਿੱਤਾ ਮਤਲਬ ਕਿ ਹੜਪੀਟਾਂ ਨੂੰ ਗਰੀਬਾਂ ਨੂੰ ਦਰਿਆ ਮੰਡ ਬਿਆਸ ਖੇਤਰ ਦੇ ਬਾਹਰ ਬੈਠੇ ਕੂਕਾ ਮੰਡੀ ਕੂਕਾ ਮੰਡ ਜਿਹੜਾ ਕੈਂਪ ਲੱਗਾ ਸਾਡਾ ਮੰਡ ਤਲਵੰਡੀ ਕੂਕਾ ਦਾ ਉਥੋਂ ਅੱਗੇ ਡਿਸਟ੍ਰਿਬਿਊਟ ਹੁੰਦਾ ਸੀ ਸਮਾਨ ਸਾਰੇ ਪਿੰਡਾਂ ਨੂੰ ਉਹਨੂੰ ਆਣ ਕੇ ਇਹਨਾਂ ਨੇ ਸੀਲ ਕਰਾ ਦਿੱਤਾ ਗੋਦਾਮ ਨੂੰ ਸੀਲ ਕਰਾ ਦਿੱਤਾ ਤੇ ਰਾਤ ਜਦੋਂ ਕਿਸਾਨ ਆਗੂ ਉੱਥੇ ਪਹੁੰਚੇ ਉਹ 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 ਪੜਕੇ ਫਿਰ ਉਹਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਦਿਖਾਣਾ ਨਿਰਮਲ ਸਿੰਘ ਆ ਸਾਡੇ ਇੱਕ ਕਿਸਾਨ ਯੂਨੀਅਨ ਆ ਸਾਡੇ ਬੰਦੇ ਹਯੋਗ ਦੇ ਦਾਜ ਹੋਣਾ ਇੱਕ ਦਿਨ ਪਹਿਲੇ ਖੇੜਾ ਰਿਓ ਦੇ ਹੋਣਾ ਅੱਗੇ ਨਹੀਂ ਵਿਰੋਧ ਕੀਤਾ ਹੁਣ ਉੱਟ ਕੇ ਤੁਹਾਡਾ ਵਿਰੋਧ ਕਰਾਂਗੇ ਤਸਵੀਰਾਂ ਤਾਲਾ ਵੀ ਦਿਨ ਦਿਹਾੜੇ ਆਵਾਗੇ ਇਹ ਰਾਤ ਫਿਰ ਸਾਰੇ ਜਿਹੜੇ ਨਿਰਮਲ ਸਿੰਘ ਨਿਸ਼ਾਨ ਸਿੰਘ ਸਾਡੇ ਕਿਸਾਨ ਜਿੱਥੇ ਬੰਦੀਆਂ ਦੇ ਆਗੂ ਨੇ ਸਾਰੇ ਜਿਹੜੇ ਉਹਨਾਂ ਨੇ ਪਹੁੰਚ ਕੇ ਉੱਥੇ ਡਟ ਕੇ ਵਿਰੋਧ ਕੀਤਾ ਵੀ ਜੇ ਤੁਸੀਂ ਆਪ ਸਮਾਨ ਨਹੀਂ ਵੰਡ ਸਕਦੇ ਘੱਟੋ ਘੱਟ ਜਿਹੜਾ ਪੰਜਾਬ ਦੇ ਚੰਗੇ ਜੱਥੇਬੰਦੀਆਂ ਜਾਂ ਜਿਹੜੀਆਂ ਸੰਪਰਦਾਵਾਂ ਨੇ ਆ ਜਿਹੜੇ ਲੋਕ ਐਨਆਰਆਈ ਭੇਜਦੇ ਸਮਾਨ ਸਾਨੂੰ ਉਹ ਤਾਂ ਵੰਡ ਲੈਣ ਦਿਓ ਲੇਕਿਨ ਪੁਲਿਸ ਰਾਤ ਮੰਨੀ ਨਹੀਂਗੇ ਉਹਨਾਂ ਨੇ ਤਾਲਾ ਲਾ ਕੇ ਸੀਲ ਕਰਤਾ ਹੁਣ 11 ਵਜੇ ਉੱਥੇ ਧਰਨਾ ਰੱਖਿਆ ਮੈਂ ਉੱਥੇ ਹੀ ਜਾ ਰਿਹਾ ਨਡਾਲੇ ਤਾਂ ਮੇਰੀ ਹੱਲਕਾ ਪਲੱਤ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦੇਖੋ ਇਹ ਸਭ ਇਹ ਆਪਣੀ ਸਭ ਦੀ ਲੜਾਈ ਆ ਇਕ ਕੋ ਕਿਸੇ ਇੱਕ ਕਿਸਾਨ ਯੂਨੀਅਨ ਦੀ ਕਿਸੇ ਜੱਥੇਬੰਦੀ ਦੀ ਲੜਾਈ ਨਹੀਂਗੀ ਜੇ ਇਸ ਤਰ੍ਹਾਂ ਨਾਲ ਚੁਣੌਤੀ ਦੇ ਕੇ ਸਰਕਾਰ ਪੁਲਿਸ ਦੇ ਦਮ ਤੇ ਸਿਰ ਤੇ ਸਾਨੂੰ ਫਲੱਡ ਮਟੀਰੀਅਲ ਵੀ ਨਹੀਂ ਵੰਡਣ ਦੇਣਗੇ ਸਾਨੂੰ ਜਿਹੜਾ ਸਮਾਨ ਆ ਜਿਹੜਾ ਸਮਗਰੀ ਆ ਬੇਜ਼ੁਬਾਨੇ ਪਸ਼ੂਆਂ ਲਈ ਜਾਂ ਜਿਹੜੇ ਗਰੀਬ ਆਤਮੀਆਂ ਵਾਸਤੇ ਜਿਹੜਾ ਰਾਸ਼ਨ ਹੈ ਜਾਂ ਜਿਹੜਾ ਹੋਰ ਤਰਪਾਲਾ ਵਗੈਰਾ ਸਮਾਨ ਆਉਂਦਾ ਵਾ ਜੇ ਸਾਨੂੰ ਇਹ ਵੀ ਨਹੀਂ ਵੰਡਣ ਦੇਣਗੇ ਤਾਂ ਇਹਦਾ ਮਤਲਬ ਸਾਡੀ ਆ ਹੋਂਦ ਨੂੰ ਪੰਜਾਬੀਆਂ ਨੂੰ ਪਹਾਦਰ ਸਿੱਖਾਂ ਨੂੰ ਇਹ ਸਿੱਧੀ ਚੁਣੌਤੀ ਦਿੱਤੀ ਆ ਕਿ ਨਾ ਅਸੀਂ ਮੰਨਣਾ ਤੇ ਨਾ ਤੁਹਾਨੂੰ ਮੰਨਣ ਦੇਣਾ ਇਹਨਾਂ ਦਾ ਜਿਹੜਾ ਚਿੰਦੀ ਚੋਰ ਇੱਥੇ ਬਦਮਾਸ਼ ਇੱਕ ਰੱਖਿਆ ਮੈਨੂੰ ਤਾਂ ਨਾਮ ਹੀ ਉਹਦਾ ਪਤਾ ਲੱਗਦਾ ਆ ਰਾਤ दारू ਪੀ ਕੇ ਆ ਰਾਤ दारू ਪੀ ਕੇ ਤੁਸੀਂ ਲਾਗਿਓ ਦੇਖ ਸਕਦੇ दारू ਪੀਤੀ ਹੋਈ ਐ ਔਰ ਗਾਲਾਂ ਕੱਢ ਰਿਹਾ ਹੈ ਗਾਲਾਂ ਕੱਢ ਰਿਹਾ ਵਾ ਮਾਵਾਂ ਦੀਆਂ ਭੈਣ ਦੀਆਂ ਗਾਲਾਂ ਕੱਢ ਰਿਆ ਇੰਨੇ ਹੰਕਾਰੇ ਹੋਏ ਪੁਲਿਸ ਨਾਲ ਖੜੀ ਆ ਪੁਲਿਸ ਸਾਹਮਣੇ ਖੜੀ ਇੱਕ ਮੂਕ ਦਰਸ਼ਕ ਬਣ ਕੇ ਉਸ ਚਿੰਦੀ ਚੋਰ ਬਦਮਾਸ਼ ਨੂੰ ਵੀ ਸਹਿਯਤਾ ਕਰਦੀ ਆ ਇਹਨਾਂ ਨੇ ਕਿਸਾਨਾਂ ਨੂੰ ਸਾਹਮਣੇ ਥੜ ਕੇ ਗਾਲਾਂ ਕੱਢੇ ਕੱਲਾ ਇਹ ਹਰਕਤ ਨਹੀਂ ਕੀਤੀ ਪਿਛਲੇ ਦਿਨਾਂ ਵਿੱਚ ਇਹਨਾਂ ਦੀ ਜਿਹੜੀ ਇੰਦਰਜੀਤ ਕੌਰ ਮਾਨ ਨਕੌਦਰ ਦੀ ਐਮਐਲਏ ਉਹਨੇ ਕਿਵੇਂ ਜਿਹੜੇ ਕਿਸਾਨ ਸੀਗੇ ਉਹਨੂੰ ਕਹਿੰਦੇ ਤੁਸੀਂ ਇੱਥੇ ਬਾਣੇ ਪਾਕ ਨਾ ਤੁਸੀਂ ਕਿਸਾਨ ਆਗੂਆਂ ਦੀ ਸ਼ਕਲ ਵਿੱਚ ਦਲਾਲ ਹੋ ਮਤਲਬ ਹੁਣ ਜਿਹੜੇ ਵਿਚਾਰੇ ਲੜਦੇ ਨੇ ਲੋਕਾਂ ਵਾਸਤੇ ਉਹ ਦਲਾਲ ਬਣ ਗਏ ਨੇ ਤੇ ਆ ਜਿਹੜੇ ਬੋਕਰ ਪਾਰਟੀ ਦੇ ਐਮਐਲਏ ਜਿਹੜੇ ਹੰਕਾਰੇ ਹੋਏ ਨੇ ਹੈਂਕੜ ਵਿੱਚ ਨੇ ਉਹ ਜਿਹੜੇ ਨੇ ਉਹ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਚੀਡਾ ਕਰਦੇ ਨੇ ਕੱਲ ਇੱਕ ਰਾਜਵਿੰਦਰ ਕੋਰ ਥਿਆਰਾ ਸ਼ੈਤਾਨ ਦੇ ਲਈ ਐਮਐਲਏ ਆ ਕੌਣ ਆ ਉਹਨੇ ਕਹਿਲ ਇਹ ਬਾਣਾ ਪਾ ਕੇ ਝੂਠੇ ਨੇ ਬਾਣਾ ਪਾ ਕੇ ਚੁੱਪ ਬੋਲਦੇ ਨੇ ਸੋ ਮੇਰੇ ਵੀਰੋ ਦੁਨੀਆ ਭਰ ਚ ਬੈਠੇ ਇਹਨਾਂ ਦੀ ਕਰਤੂਤਾਂ ਦੇਖ ਲੋ ਇਹਦਾ ਮੁੱਖ ਮੰਤਰੀ ਦਾ ਰਵਈਆ ਤੁਸੀਂ ਦੇਖ ਹੀ ਲਿਆ ਵਾ ਪੁੰਜੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕੀਤਾ ਜਦੋਂ ਫੋਟੋ ਆਪਰੇਸ਼ਨ ਹੋ ਗਿਆ ਤੇ ਨਾਲ ਹੀ ਰੋਟੀ ਚੱਕ ਕੇ ਇਹਨਾਂ ਦੇ ਗਨਮੈਨ ਜਿਹੜੇ ਭੱਜ ਗਏ ਜਿਹੜਾ ਇਹਨੇ ਉਹ ਕੀਤਾ ਰੋਣ ਦਾ ਡਰਾਮਾ ਕੀਤਾ ਅੱਖਾਂ 'ਚ ਹੰਝੂ ਕੱਢੇ ਉਹ ਇੱਕ ਸਕ੍ਰਿਪਟਡ ਡਰਾਮਾ ਸੀਗਾ ਬਾਅਦ ਪਤਾ ਲੱਗ ਗਿਆ ਲੋਕਾਂ ਨੇ ਕੱਢ ਲਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਔਰਤ ਆਮ ਆਦਮੀ ਪਾਰਟੀ ਦੀ ਵਰਕਰ ਸੀ ਔਰ ਬੜੀ ਤਿਆਰੀ ਖਿੱਚ ਕੇ ਆਈ ਸੀ ਸੋਨਾ ਵੀ ਪਾਇਆ ਸੀ ਗਲ 'ਚ ਪਿੱਛੇ ਕਲਿੱਪ ਵੀ ਲਾਇਆ ਸੀ ਕੋਈ ਉਹਨੂੰ ਹੜਪੀੜਿਤ ਕੋਈ ਮੰਨਦਾ ਨਹੀਂ ਸੀ ਨਾ ਪਹਿਲੇ ਦੇ ਨਹੀਂ ਗੱਲ ਰੌਲਾ ਪੈਣ ਲੱਗ ਗਿਆ ਅਲਟੀਮੇਟਲੀ ਲੋਕਾਂ ਨੇ ਉਹਦੇ ਗਲ 'ਚ ਪਾਇਆ ਜਿਹੜਾ ਬੋਕਰ ਦਾ ਪਟਾ ਹੈ ਉਹਦੇ ਸਮੇਤ ਸਾਰਾ ਕੁਝ ਦਿਖਾ ਦਿੱਤਾ ਆ ਇਹਨਾਂ ਦਾ ਰਵਈਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਸੇ ਤਰ੍ਹਾਂ ਦੀ ਸਮਾਨ ਜੋ ਹੜ੍ਹ ਪੀੜਤਾਂ ਨੂੰ ਪਹੁੰਚਣਾ ਚਾਹੀਦਾ ਸਰਕਾਰ ਵੱਲੋਂ ਤੁਰੰਤ ਜਿੱਥੇ ਬੰਨ ਟੁੱਟੇ ਉੱਥੇ ਜੀਸੀਬੀਆਂ ਤੇ ਮਸ਼ੀਨਰੀ ਲੈ ਕੇ ਇਮੀਡੀਏਟਲੀ ਬੰਨ ਰਿਪੇਅਰ ਕਰਨੇ ਚਾਹੀਦੇ ਸੋ ਉਹ ਤਾਂ ਕਿਸੇ ਨੇ ਕੀਤਾ ਹੀ ਨਹੀਂਗਾ ਉੱਥੇ ਆਪ ਮੁਹਾਰੇ ਬਹਾਦਰ ਪੰਜਾਬ ਦੇ ਲੋਕਾਂ ਨੇ ਸਾਰਾ ਕੰਮ ਆਪ ਕੀਤਾ ਤੇ ਹੁਣ ਜੇ ਕੋਈ ਕਿਸਾਨ ਜਿੱਥੇ ਬੰਦੀਆਂ ਜਾਂ ਲੋਕੀ ਇਕੱਠੇ ਹੋ ਕੇ ਕੋਈ ਸਮਗਰੀ ਕਿਸੇ ਥਾਂ ਤੇ ਰੱਖਦੇ ਆ ਤੇ ਉਹਨਾਂ ਗਦਾਮਾਂ ਨੂੰ ਵੀ ਸੀਲ ਕਰਾਉਣ ਤੇ ਆ ਗਏ ਨੇ ਇਹਦਾ ਮਤਲਬ ਆ ਕਿ ਇੰਨਾ ਹੈਂਕੜ ਇੰਨੀ ਇਹਨਾਂ ਵਿੱਚ ਐਰੋਗੈਂਸ ਦਾ ਲੈਵਲ ਇੰਨਾ ਜ਼ਿਆਦਾ ਹੰਕਾਰ ਭਰ ਚੁੱਕਾ ਇਸ ਪਾਰਟੀ ਦੇ ਵਿੱਚ ਕਿ ਇਹ ਹੁਣ ਆਪਾਂ ਨੂੰ ਪੁਲਿਸ ਤੇ ਦਮ ਤੇ ਰਾਜ ਕਰਨਾ ਚਾਹਤਾ ਹਾਂ ਯੋ ਮੈਂ ਦੁਬਾਰਾ ਦੁਬਾਰਾ ਕਹਿੰਨਾ ਕਿ ਪੰਜਾਬ ਪੁਲਿਸ ਸਟੇਟ ਆ ਕੋਈ ਵੀ ਬੋਲਦਾ ਉਹਦੇ ਤੇ ਚੱਕ ਕੇ ਪਰਚਾ ਦਰਜ ਕਰ ਦੇ ਮੈਂ ਪਠਾਨ ਮਾਜਰੇ ਦਾ ਕੋਈ ਮਦਈ ਨਹੀਂਗਾ ਲੇਕਿਨ ਮਾੜੀ ਜੀ ਉਹਨੇ ਗੱਲ ਪੰਜਾਬ ਦੀ ਕੀਤੀ ਤੇ ਨਾਲ ਹੀ ਰੇਪ ਦਾ ਪਰਚਾ ਦਰਜ ਤੇ ਭੱਜ ਦੋ ਚੱਕ ਲੋ ਢਾ ਲੋ ਇਹਦਾ ਮਤਲਬ ਕੇਜਰੀਵਾਲ ਤੇ ਸੋਸੋਡੀਆ ਦੀ ਜਿਹੜੀ ਪੋਲਿਟਿਕਸ ਆ ਉਹ ਜੱਗ ਜ਼ਾਹਰ ਹੋ ਗਈ ਆ ਸਾਮ ਦਾਮ ਡੰਡ ਭੇਦ ਕਿਸੇ ਤਰੀਕੇ ਨਾਲ ਅਸੀਂ ਪੰਜਾਬ ਦੇ ਲੋਕਾਂ ਤੇ ਕਬਜ਼ਾ ਕਰਨਾ ਮੇਰੇ ਵੀਰੋ ਇਹ ਹੁਣ ਸਾਡੇ ਲਈ ਇੱਕ ਬਹੁਤ ਵੱਡੀ ਚੁਣੌਤੀ ਕੱਲੀ ਇਹ ਨਹੀਂ ਤਾਂ ਅਸੀਂ ਤਾਲਾ ਖੜਾ ਲਾਂਗੇ ਜਾ ਕੇ ਔਰ ਸਮਾਨ ਵੀ ਪਚਾਵਾਂਗੇ ਦੇਖਦੇ ਉੱਥੇ ਕਿਵੇਂ ਇਹ ਬੰਦ ਰੱਖਦੇ ਇਸ ਗੋਦਾਮ ਨੂੰ ਅਸੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਪੂਰਾ ਜਥੇਬੰਦੀਆਂ ਦੇ ਨਾਲ ਖੜ ਕੇ ਮਦਦ ਕਰਾਂਗੇ ਪਰ ਸਵਾਲ ਸਾਰੇ ਪੰਜਾਬ ਦੇ ਵਿੱਚ ਚੁਣੌਤੀ ਸੁੱਟ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਸੋਡਿਆ ਕਿ ਕੀ ਸਿੱਖਾਂ ਦੇ ਵਿੱਚ ਤੇ ਪੰਜਾਬੀਆਂ ਵਿੱਚ ਦਮ ਹੈ ਪੁਲਿਸ ਸਟੇਟ ਦੇ ਖਿਲਾਫ ਖੜਨ ਦਾ ਕੀ ਇਹ ਪੁਲਿਸ ਦੇ ਤਾਨਾਸ਼ਾਹੀ ਰਾਜ ਦਾ ਇਹ ਵਿਰੋਧ ਕਰ ਸਕਦੇ ਇਹ ਆਪਣੇ ਹੋਣ ਵਾਸਤੇ ਸਾਰਿਆਂ ਵਾਸਤੇ ਚੁਣੌਤੀ ਆ ਬਹਾਦਰ ਪੰਜਾਬੀਆਂ ਲਈ ਖਲਾਕੀਆਂ ਲਈ ਔਰ ਮੈਂ ਸਲਾਮ ਤੇ ਸਲੂਟ ਕਰਦਾ ਸਾਰੀ ਦੁਨੀਆ ਚੋਂ ਜਿਹੜੇ ਲੋਕਾਂ ਨੇ ਇਹ ਹੜਾਂ ਦੀ ਹਾਲਤ ਵਿੱਚ ਤੁਸੀਂ ਮਦਦ ਕੀਤੀ ਆ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਕਾਲਪੁਰ ਦੇ ਸਾਹਮਣੇ ਅਰਦਾਸ ਕਰਦਾ ਕਿ ਇਦਾਂ ਹੀ ਪੰਜਾਬ ਦੀ ਜਿਹੜੀ ਅ ਅਣਖ ਤੇ ਗੈਰਤ ਆ ਤੁਸੀਂ ਬਰਕਰਾਰ ਰੱਖਿਓ ਠੀਕ ਹੈ ਸਾਡਾ ਨੁਕਸਾਨ ਬਹੁਤ ਭਾਰੀ ਹੋਇਆ ਕੋਈ ਸ਼ੱਕ ਨਹੀਂਗਾ ਸਹਤ 20-25 ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਪੰਜਾਬ ਦਾ ਪਰ ਤੁਸੀਂ ਇਹ ਵੀ ਦੇਖੋ ਦੂਜੇ ਬੰਨੇ ਕਿ ਕਿਵੇਂ ਚੜਦੀ ਕਲਾ ਦਾ ਨਾਰਾ ਲਾਈ ਜਾਂਦੇ ਨੇ ਲੁਕੀ ਡੋਬਰੇ ਨੇ ਮਰ ਰਹੇ ਨੇ ਲੇਕਿਨ ਤੁਸੀਂ ਉਹਨਾਂ ਦਾ ਹਾਲ ਜਾ ਕੇ ਪੁੱਛੋਗੇ ਕਹਿਣਗੇ ਚ ਚੜਦੀ ਕਲਾ ਚ ਇਹ ਸਾਡੇ ਗੁਰੂ ਸਾਹਿਬ ਸਾਨੂੰ ਸਿਖਾ ਕੇ ਕਹਿੰਦੇ ਤਾਂ ਮੇਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੇ ਆ ਮੇਰੀ ਵੀਡੀਓ ਸੁਣ ਕੇ ਤੁਰੰਤ ਨਡਾਲਾ ਮੈਂ ਸਿੱਧਾ ਹੀ ਉੱਥੇ ਪਹੁੰਚ ਰਿਹਾ 5 ਮਿੰਟ ਤੇ ਜਿੰਨੇ ਹੋ ਸਕਦੇ ਲਾਗੇ ਲਾਗੇ ਪਿੰਡਾਂ ਦੇ ਲੋਕੀ ਉੱਥੇ ਨਡਾਲੇ ਪਹੁੰਚਣ ਦੀ ਕਿਰਪਾਤਾ ਕਰਨੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ